ਪ੍ਰਧਾਨ ਜੀ, ਅੱਜ ਇਹ ਮੁਜ਼ਾਹਰਾ ਜਿਹੜਾ ਕੱਢਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਪਿੰਡ ਮਹਿਲਾਂ ਚੌਂਕ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿੰਡ ਪਿੰਡ ਇਹ ਸ਼ਾਂਤੀ ਮਾਰਚ ਕੀਤੇ ਜਾ ਰਹੇ ਨੇ, ਕਿਉਂਕਿ ਜਿਹੜੀ ਦੋ ਦੇਸ਼ਾਂ ਦੀ ਇਹ ਸਾਡੇ ਰਾਜਕਰਤਾ ਹਾਕਮਾਂ ਨੇ ਇੱਥੇ ਬਣਾਈ ਹੋਈ ਆ ਜਿਹੜੀ ਜੰਗ ਲਾਈ ਹੈ ਔਰ ਗੋਦੀ ਮੀਡੀਆ ਵੱਲੋਂ ਪ੍ਰਚਾਰਿਆ ਜਾ ਰਿਹਾ ਹੈ ਕਿ ਕਿਤੇ ਪਾਕਿਸਤਾਨ ਦੱਬ ਲਿਆ ਜਾਂਦਾ ਹੈ, ਉਹਨਾਂ ਦਾ ਮੀਡੀਆ ਪ੍ਰਚਾਰਦਾ ਭਾਰਤ ਦੱਬ ਲਿਆ। ਇਸ ਕਰਕੇ ਇਹੋ ਜਿਹਾ ਇੱਥੇ ਕੁਝ ਨਹੀਂ ਹੈਗਾ। ਜਿਹੜੇ ਆਮ ਲੋਕ ਨੇ, ਇਹ ਸਾਰੇ ਸ਼ਾਂਤੀ ਚਾਹੁੰਦੇ ਆ, ਕਿਉਂਕਿ ਗੋਦੀ ਮੀਡੀਆ ਦੀ ਜੇ ਪਹਿਲਾਂ ਗੱਲ ਕਰੀਏ, ਦਿੱਲੀ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਇਹੀ ਗੋਦੀ ਮੀਡੀਆ ਉਦੋਂ ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਂ ਦਿੰਦਾ ਸੀਗਾ। ਅੱਜ ਉਹੀ ਗੋਦੀ ਮੀਡੀਆ ਪੰਜਾਬ ਦੇ ਲੋਕਾਂ ਨੂੰ ਮਰਵਾਉਣ ਲਈ ਕਿਵੇਂ ਸਿੱਖ ਰੈਜੀਮੈਂਟ ਦੀਆਂ ਬਹਾਦਰੀਆਂ ਗਿਣਾਉਂਦਾ ਹੈ, ਉਹੀ ਗੋਦੀ ਮੀਡੀਆ ਲੋਕਾਂ ਨੂੰ ਮਰਵਾਉਣ ਤੇ ਤੁਲਿਆ ਹੋਇਆ ਹੈ। ਇਹ ਪਿਛਲੇ ਸਮੇਂ ਤੋਂ ਜਿਹੜੀਆਂ ਲੰਬੀਆਂ ਸਿਆਸਤਾਂ ਨੇ, ਇਹ ਰਾਜਕਰਤਾ ਲੋਕਾਂ ਦੇ ਅੱਗੇ ਜੇ ਕੋਈ ਅੜਿਆ ਤਾਂ ਪਿਛਲੇ ਅਬਦਾਲੀਆਂ ਦੇ ਸਮਿਆਂ ਤੋਂ ਲੈ ਕੇ, ਅੰਗਰੇਜ਼ਾਂ ਦੇ ਸਮਿਆਂ ਤੋਂ ਲੈ ਕੇ ਆ ਪੰਜਾਬ ਹੈ ਜਿਹੜਾ ਹਰ ਸਮੇਂ ਇਹ ਰਾਜ ਕਰਨ ਵਾਲੇ ਲੋਕਾਂ ਨੂੰ ਨੱਥ ਪਾਉਂਦਾ। ਜਦੋਂ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਨੇ, ਉਹਨਾਂ ਦੇ ਅੱਗੇ ਇਹ ਅੜਦਾ ਹੈ। ਇਸ ਕਰਕੇ ਦੋਨੇ ਮੁਲਕਾਂ ਦੇ ਜਿਹੜੇ ਆਮ ਲੋਕ ਨੇ, ਆਵਾਮ ਹੈ, ਉਹ ਜੰਗ ਨਹੀਂ ਚਾਹੁੰਦੀ, ਉਹ ਸ਼ਾਂਤੀ ਚਾਹੁੰਦੀ ਹੈ। ਇਸ ਕਰਕੇ ਜਿਹੜੇ ਦੋਨਾਂ ਦੇਸ਼ਾਂ ਦੇ ਹਾਕਮ ਨੇ, ਰਾਜ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਬਾਜ ਆਉਣਾ ਚਾਹੀਦਾ, ਨਹੀਂ ਇਸ ਦਾ ਹਸ਼ਰ ਬੁਰਾ ਹੋਊਗਾ। ਇਸ ਕਰਕੇ ਸਾਰੇ ਪੰਜਾਬ ਦੇ ਲੋਕ ਔਰ ਸਾਡੇ ਲਹਿੰਦੇ ਪੰਜਾਬ ਦੇ ਲੋਕ ਤੇ ਚੜ੍ਹਦੇ ਪੰਜਾਬ ਦੇ ਲੋਕ ਇਹ ਅਮਨ ਸ਼ਾਂਤੀ ਚਾਹੁੰਦੇ ਆ।